ਹੜ੍ਹ ਪੀੜਤ ਕਿਸਾਨਾਂ ਲਈ ਹਰ ਸੰਭਵ ਮਦਦ ਕੀਤੀ ਜਾਵੇਗੀ। ਜ਼ਿਲ੍ਹਾ ਪ੍ਰਧਾਨ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਕੁਲਵਿੰਦਰ ਸਿੰਘ ਮਾਛੀਆਣਾ ਅਤੇ ਅਕਲਪੁਰ। ਜ਼ਿਲ੍ਹਾ ਪ੍ਰਧਾਨ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਕੁਲਵਿੰਦਰ ਸਿੰਘ ਮਾਛੀਆਣਾ ਅਤੇ ਜ਼ਿਲ੍ਹਾ ਜਨਰਲ ਸਕੱਤਰ ਪਰਮਜੀਤ ਸਿੰਘ ਅਕਲਪੁਰ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਡੇ ਸੂਬੇ ਦੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਵੱਲੋਂ ਇਹ ਹਦਾਇਤਾਂ ਨੇ ਸਾਰੇ ਪੰਜਾਬ ਦੇ ਜ਼ਿਲ੍ਹਾ ਪ੍ਰਧਾਨਾਂ ਤੇ ਜਨਰਲ ਸਕੱਤਰਾਂ ਹਰ ਇੱਕ ਪੀੜਤ ਕਿਸਾਨਾਂ ਹਰ ਤਰ੍ਹਾਂ ਦੀ ਲੋੜੀਂਦੀ ਚੀਜ਼ਾਂ ਦੀ ਪਹੁੰਚ ਕੀਤੀ ਜਾਵੇਗੀ। ਜ਼ਿਲ੍ਹਾ ਨੁਮਾਇੰਦਿਆਂ ਦੀ ਮੀਟਿੰਗ ਫਿਲੌਰ ਵਿੱਚ ਹੋਈ, ਜਿਸ ਵਿੱਚ ਵਿਚਾਰਾਂ ਕੀਤੀਆਂ ਗਈਆਂ ਕਿ ਜਲੰਧਰ ਜ਼ਿਲ੍ਹਾ ਅਤੇ ਕਪੂਰਥਲਾ ਜ਼ਿਲ੍ਹਾ ਵਿੱਚ ਜਿਹੜੇ ਕਿਸਾਨ ਹੜ੍ਹਾਂ ਤੋਂ ਪੀੜਤ ਨੇ, ਉਹਨਾਂ ਨੂੰ ਅਸੀਂ ਬੀਜ, ਤੇਲ, ਖਾਦ ਮੁਹੱਈਆ ਕਰਵਾਉਣੀ ਹੈ। ਸੋ ਅੱਜ ਸਾਰਿਆਂ ਨੂੰ ਬੇਨਤੀ ਕੀਤੀ ਗਈ ਹੈ ਕਿ ਆਪਾਂ ਜਿੰਨਾ ਵੀ ਵੱਧ ਤੋਂ ਵੱਧ ਹੋ ਸਕਦਾ ਉਹਨਾਂ ਕਿਸਾਨਾਂ ਦੀ ਬਾਂਹ ਫੜੀ ਜਾਵੇ। ਸੋ ਪੂਰੇ ਪੰਜਾਬ ਵਿੱਚ ਸਾਡੀ ਜਥੇਬੰਦੀਆਂ ਦਾ ਕੋਈ ਵੀ ਇਹੋ ਜਿਹਾ ਜ਼ਿਲ੍ਹਾ ਨਹੀਂ ਛੱਡਿਆ ਗਿਆ। ਕੋਸ਼ਿਸ਼ ਹੈ ਸਾਡੀ ਕਿ ਅਸੀਂ ਲੋਕਾਂ ਦੀ ਮਦਦ ਨਾਲ, ਕਿਸਾਨਾਂ ਦੀ ਮਦਦ ਨਾਲ ਉਹਨਾਂ ਕਿਸਾਨਾਂ ਦੀ ਬਾਂਹ ਫੜ ਸਕੀਏ ਜਿਹੜੇ ਕਿਸਾਨ ਹੜ੍ਹਾਂ ਤੋਂ ਪੀੜਤ ਨੇ, ਸਾਰੀ ਫਸਲ ਬਰਬਾਦ ਹੋ ਚੁੱਕੀ ਹੈ ਤੇ ਅੱਗੋਂ ਬੀਜਣ ਤੋਂ ਅਸਮਰੱਥ ਨੇ। ਸੋ ਸਾਡੀ ਇਹ ਨਿਮਾਣੀ ਜਿਹੀ ਕੋਸ਼ਿਸ਼ ਹੋਵੇਗੀ ਪੂਰਾ ਪੰਜਾਬ ਇਕਜੁੱਟ ਹੋ ਕੇ ਉਹਨਾਂ ਕਿਸਾਨਾਂ ਦੀ ਬਾਂਹ ਫੜੇ ਆਉਣ ਵਾਲੀ ਫਸਲ ਬੀਜਣ ਤੋਂ ਅਸਮਰੱਥ ਨੇ। ਅੱਜ ਇਸੇ ਸਬੰਧ ਵਿੱਚ ਅਸੀਂ ਮੀਟਿੰਗ ਰੱਖੀ ਅਤੇ ਭਰਵਾਂ ਹੁੰਗਾਰਾ ਮਿਲਿਆ। ਹਰ ਇੱਕ ਅਹੁਦੇਦਾਰਾਂ ਨੇ ਆਪਣੀ ਆਪਣੀ ਜ਼ਿੰਮੇਵਾਰੀ ਸਮਝੀ ਹੈ ਅਤੇ ਵਿਸ਼ਵਾਸ ਦਿਵਾਇਆ ਹੜ੍ਹ ਪੀੜਤ ਕਿਸਾਨਾਂ ਲਈ ਹਰ ਇੱਕ ਪਿੰਡ ਜਾਵੇਗਾ ਤਾਂ ਅਸੀਂ ਉਹਨਾਂ ਕਿਸਾਨਾਂ ਨੂੰ ਪੈਰਾਂ ਤੇ ਖੜੇ ਕਰ ਸਕੀਏ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਸਰਦਾਰ ਕੁਲਵਿੰਦਰ ਸਿੰਘ ਮਾਛੀਆਣਾ, ਜ਼ਿਲ੍ਹਾ ਜਨਰਲ ਸਕੱਤਰ ਪਰਮਜੀਤ ਸਿੰਘ ਅਕਲਪੁਰ, ਜ਼ਿਲ੍ਹਾ ਵਾਈਸ ਪ੍ਰਧਾਨ ਹਰਜਿੰਦਰ ਸਿੰਘ ਨੰਗਲ, ਬਲਾਕ ਪ੍ਰਧਾਨ ਫਿਲੌਰ ਬਲਜਿੰਦਰ ਸਿੰਘ ਬਿੱਟੂ, ਸਰਕਲ ਪ੍ਰਧਾਨ ਅਪਰਰਾ ਤਜਿੰਦਰ ਸਿੰਘ ਸਮਰਾੜੀ, ਮੱਲੀ ਤੁਲੇਤਾ, block general secretary Phillaur doctor Kamaljit Singh, Sukhwinder Singh Hada, Joga Singh Sarhali, Gindi Nangal, ਹੋਰ ਵੱਖ-ਵੱਖ ਪਿੰਡਾਂ ਤੋਂ ਕਿਸਾਨ ਹਾਜ਼ਰ ਹੋਏ। Jot tv news channel ਤੋਂ ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੀ ਖਾਸ ਰਿਪੋਰਟ।
ਨੁਕਸਾਨ ਪਹੁੰਚਾਇਆ। ਸੋ ਬਾਰਾਂ ਹਜ਼ਾਰ ਖੇਤ ਆਪਣੇ ਜਲੰਧਰ ਜ਼ਿਲ੍ਹੇ ਦਾ ਇਸ ਮਾਰ ਹੇਠ ਆਇਆ। ਸੋ ਜੋ ਵੀ ਆਪਣੀਆਂ ਪੰਜਾਬ ਲੈਵਲ ਤੇ ਮੀਟਿੰਗ ਹੋਈ ਆ, ਉਹਦੇ ਵਿੱਚ ਇਹ ਹੀ ਕਿਹਾ ਗਿਆ ਕਿ ਇਸ ਔਖੀ ਘੜੀ ਆਪਾਂ ਕਿਸਾਨਾਂ ਦੀ ਬਾਂਹ ਫੜਨੀ ਹੈ। ਆਪਾਂ ਸਿਰਫ ਇਹ ਨਹੀਂ ਹੈ ਕਿ ਜਦੋਂ ਲੋੜ ਹੁੰਦੀ ਹੈ ਕਿਸਾਨਾਂ ਕੋਲ ਜਾਈਏ ਤੇ ਉਹਨਾਂ ਨੂੰ ਕਹੀਏ ਕਿ ਸਾਡੇ ਧਰਨਿਆਂ ਵਿੱਚ ਆਓ, ਉੱਥੇ ਤੱਕ ਸੀਮਿਤ ਨਹੀਂ ਸਾਡੀ ਜਥੇਬੰਦੀ। ਅਸੀਂ ਪੂਰੇ ਪੰਜਾਬ ਵਿੱਚ, ਸਾਡੇ ਦੋ ਜ਼ਿਲ੍ਹੇ ਰਹਿੰਦੇ ਨੇ, ਸੋ ਇਹਨੂੰ ਆਪਾਂ ਆਪਣੀ ਜ਼ਿੰਮੇਵਾਰੀ ਪੂਰੀ ਨਿਭਾਈਏ ਕਿ ਅਸੀਂ ਇਹਨਾਂ ਕਿਸਾਨਾਂ ਨੂੰ ਮੁੜ ਕੇ ਪੈਰਾਂ ਸਿਰ ਕਰਨਾ, ਕਿਉਂਕਿ ਜਿਸ ਕਿਸਾਨ ਦੀ ਸਾਰੀ ਦੀ ਸਾਰੀ ਫਸਲ ਇਸ ਮਾਰ ਹੇਠਾਂ ਆ ਗਈ, ਸਾਨੂੰ ਪਤਾ ਹੈ। ਬੇਸ਼ੱਕ ਆਪਣੇ ਦੁਆਬੇ ਵਿੱਚ ਕਿਤੇ ਨਾ ਕਿਤੇ ਬਾਹਰੋਂ ਕੋਈ ਨਾ ਕੋਈ ਸਪੋਰਟ ਆ ਜਾਂਦੀ ਹੈ, ਪਰ ਉਹਨਾਂ ਕਿਸਾਨਾਂ ਦਾ ਜਿਨ੍ਹਾਂ ਦਾ ਪੂਰਾ ਦਾਰੋ ਮਦਾਰ ਪਸ਼ੂਆਂ ਤੇ ਜਾਂ ਫਸਲ ਤੇ ਡਿਪੈਂਡ ਹੈ, ਜਿਨ੍ਹਾਂ ਦੀ ਪੂਰੀ ਫਸਲ ਮਰ ਗਈ, ਪਸ਼ੂ ਮਰ ਗਏ, ਉਹ ਕਿਸ ਤਰ੍ਹਾਂ ਆਪਣਾ ਜੀਵਨ ਬਸਰ ਕਰਨਗੇ? ਥੋੜ੍ਹਾ ਜਿਹਾ ਉਹਨਾਂ ਦੇ ਦਰਦ ਨੂੰ ਆਪਾਂ ਮਹਿਸੂਸ ਕਰਨਾ, ਤੇ ਜੇ ਉਹਨਾਂ ਦੇ ਦਰਦ ਨੂੰ ਮਹਿਸੂਸ ਕਰਾਂਗੇ, ਮੈਨੂੰ ਲੱਗਦਾ ਫਿਰ ਸਾਡੇ ਘਰ ਵਿੱਚ ਕਿਤੇ ਆਈ ਹੋਵੇ ਨਾ ਕੋਈ ਆਪਦਾ, ਤੇ ਅਸੀਂ ਕ- ਕਦੇ ਸੰਗ ਨਹੀਂ ਕਰਿਆ ਕਰਦੇ ਕਿ ਸਾਨੂੰ ਕਿਸੇ ਕੋਲ ਜਾਣਾ ਪਵੇ ਹੈਲਪ ਲਈ, ਤੇ ਅਸੀਂ ਜ਼ਰੂਰ ਜਾਵਾਂਗੇ, ਕਿਉਂਕਿ ਸਾਨੂੰ ਪਤਾ ਕਿ ਸਾਡੇ ਘਰ ਦਾ ਰੁ- ਜਿਹੜਾ ਗੁਜ਼ਾਰਾ ਉਹ ਬੜੀ ਮੁਸ਼ਕਲ ਨਾਲ ਚੱਲਣਾ। ਸੋ ਪੰਜਾਬ ਵਿੱਚ ਇਹੀ ਗੱਲ ਹੋਈ ਹੈ ਕਿ ਆਪਾਂ ਪਹਿਲਾਂ ਤਾਂ ਸਾ- ਆਪਣੇ ਆਪਾਂ ਨੂੰ ਦੋ ਜ਼ਿਲ੍ਹੇ ਦਿੱਤੇ ਗਏ ਨੇ, ਉਹ ਤਾਂ ਨਵੇਂ ਸ਼ਹਿਰ ਨੂੰ ਮਿਲਾ ਕੇ ਆਪਣੇ ਚਾਰ ਜ਼ਿਲ੍ਹੇ ਬਣਦੇ ਨੇ, ਜਲੰਧਰ, ਕਪੂਰਥਲਾ, ਨਵਾਂ ਸ਼ਹਿਰ ਔਰ ਹੁਸ਼ਿਆਰਪੁਰ। ਇਹ ਚੌਂ ਜ਼ਿਲ੍ਹਿਆਂ ਦਾ ਆਪਾਂ ਨੇ ਸਰਵੇ ਕਰਨਾ। ਇਹਦੇ ਵਿੱਚ ਦੇਖਣਾ ਕਿ ਕਿਹੜੇ ਪਿੰਡ ਵਿੱਚ ਕਿੰਨੀ ਝੋਨੇ ਦੀ ਫਸਲ ਜਾਂ ਹੋਰ ਫਸਲ ਨੁਕਸਾਨੀ ਗਈ ਆ, ਉਹਦੇ ਵਿੱਚ ਕਿੰਨੇ ਕਿਸਾਨ ਨੇ ਜਿਹੜੀ ਆਉਣ ਵਾਲੀ ਫਸਲ ਬੀਜਣ ਤੋਂ ਅਸਮਰੱਥ ਨੇ। ਸੋ ਇੱਕ ਤਾਂ ਉਸ ਟੀਮ ਲਈ ਆਪਾਂ ਨੂੰ ਹਰ ਇੱਕ ਬਲਾਕ ਚੋਂ ਇੱਕ ਜਿਹੜਾ ਅ, ਬੰਦਾ ਚਾਹੀਦਾ, ਇੱਕ ਨੁਮਾਇੰਦਾ ਚਾਹੀਦਾ, ਜਿਹੜਾ ਉਸ ਟੀਮ ਦਾ ਹਿੱਸਾ ਬਣ ਕੇ ਆਪਾਂ ਇਹ ਸਾਰਾ ਕਵਰ ਮੰਗਲਵਾਰ ਤੋਂ ਸ਼ੁਰੂ ਕਰ ਰਹੇ ਹਾਂ। ਮੰਗਲ
ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਲਵਿੰਦਰ ਸਿੰਘ ਮਾਛੀਆਣਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਅੱਜ ਸਾਡੀ ਜ਼ਿਲ੍ਹਾ ਦੇ ਨੁਮਾਇੰਦਿਆਂ ਦੀ ਮੀਟਿੰਗ ਅੱਜ ਫਿਲੌਰ ਵਿੱਚ ਹੋਈ ਆ, ਜਿਸ ਵਿੱਚ ਵਿਚਾਰਾਂ ਕੀਤੀਆਂ ਗਈਆਂ ਕਿ ਅਸੀਂ ਅ, ਜਲੰਧਰ ਜ਼ਿਲ੍ਹਾ ਔਰ ਕਪੂਰਥਲਾ ਜ਼ਿਲ੍ਹਾ, ਜਿਹਦੇ ਵਿੱਚ ਜਿਹੜੇ ਕਿਸਾਨ ਹੜ੍ਹ ਤੋਂ ਪੀੜਤ ਨੇ, ਉਹਨਾਂ ਨੂੰ ਅਸੀਂ ਬੀਜ, ਤੇਲ ਔਰ ਖਾਦ ਮੁਹੱਈਆ ਕਰਵਾਉਣਾ। ਸੋ ਅੱਜ ਸਾਰਿਆਂ ਨੂੰ ਬੇਨਤੀ ਕਰ ਕੀਤੀ ਗਈ ਹੈ ਕਿ ਆਪਾਂ ਜਿੰਨਾ ਵੀ ਵੱਧ ਤੋਂ ਵੱਧ ਹੋ ਸਕਦਾ ਉਹਨਾਂ ਕਿਸਾਨਾਂ ਦੀ ਬਾਂਹ ਫੜੀ ਜਾਵੇ। ਸੋ ਪੂਰੇ ਪੰਜਾਬ ਵਿੱਚ ਸਾਡੀ ਜਥੇਬੰਦੀ ਵੱਲੋਂ ਕੋਈ ਵੀ ਇਹੋ ਜਿਹਾ ਜ਼ਿਲ੍ਹਾ ਨਹੀਂ ਛੱਡਿਆ ਗਿਆ। ਕੋਸ਼ਿਸ਼ ਹੈ ਸਾਡੀ ਕਿ ਅਸੀਂ ਲੋਕਾਂ ਦੀ ਮਦਦ ਨਾਲ, ਕਿਸਾਨਾਂ ਦੀ ਮਦਦ ਨਾਲ ਉਹਨਾਂ ਕਿਸਾਨਾਂ ਦੀ ਬਾਂਹ ਫੜ ਸਕੀਏ ਜਿਹੜੇ ਕਿਸਾਨ ਹੜ੍ਹਾਂ ਤੋਂ ਪੀੜਤ ਨੇ ਔਰ ਜਿਨ੍ਹਾਂ ਦੀ ਸਾਰੀ ਫਸਲ ਬਰਬਾਦ ਹੋ ਚੁੱਕੀ ਹੈ ਤੇ ਅੱਗੇ ਬੀਜਣ ਤੋਂ ਉਹ ਅਸਮਰੱਥ ਨੇ। ਸੋ ਸਾਡੀ ਇਹ ਨਿਮਾਣੀ ਜਿਹੀ ਕੋਸ਼ਿਸ਼ ਹੋਵੇਗੀ ਕਿ ਪੂਰਾ ਪੰਜਾਬ ਇਕਮੁੱਠ ਹੋ ਕੇ ਉਹਨਾਂ ਕਿਸਾਨਾਂ ਦੀ ਬਾਂਹ ਫੜੇ ਜਿਹੜੇ ਆਉਣ ਵਾਲੀ ਫਸਲ ਬੀਜਣ ਤੋਂ ਅਸਮਰੱਥ ਨੇ। ਅੱਜ ਇਸੇ ਸੰਬੰਧ ਵਿੱਚ ਅਸੀਂ ਇੱਥੇ ਮੀਟਿੰਗ ਰੱਖੀ ਆ ਔਰ ਬੜਾ ਭਰਵਾਂ ਹੁੰਗਾਰਾ ਮਿਲਿਆ। ਹਰ ਇੱਕ ਅਹੁਦੇਦਾਰ ਨੇ ਆਪਣੀ ਆਪਣੀ ਜ਼ਿੰਮੇਵਾਰੀ ਸਮਝੀ ਆ ਔਰ ਵਿਸ਼ਵਾਸ ਦਿਵਾਇਆ ਕਿ ਅਸੀਂ ਉਹਨਾਂ ਕਿਸਾਨਾਂ ਲਈ ਹਰ ਇੱਕ ਪਿੰਡ ਵਿੱਚ ਜਾਵਾਂਗੇ ਤਾਂ ਕਿ ਉਹਨਾਂ ਕਿਸਾਨਾਂ ਨੂੰ ਪੈਰਾਂ ਸਿਰ ਕਰ ਸਕੀਏ।